ਟਾਈਮ ਪਿੰਡ ਚੀਦਾ ਦੇ ਵਿੱਚ ਖੜੇ ਆ, ਜਿੱਥੇ ਨਰੇਗਾ ਨੂੰ ਲੈ ਕੇ ਇੱਕ ਵੱਡਾ ਬਵਾਲ ਖੜਾ ਹੋਇਆ ਵਾ।
ਪਰ ਹੁਣ ਆਹ ਸਰਪੰਚ ਨੇ ਆ ਕੇ ਉਹ ਜਿਹੜੀ ਬਣਾਈ ਆ ਸੁਖਜੀਤ ਕੌਰ, ਉਦੋਂ ਸਾਰਾ ਇਹ ਰੌਲਾ ਹੀ ਉੱਥੋਂ ਪਿਆ। ਇਹ ਪਾਰਟੀਬਾਜ਼ੀ ਨੂੰ ਸ਼ਹਿ ਦੇ ਕੇ ਗਲਤ ਕਰ ਰਹੇ ਆ ਜਿਹੜਾ ਇਹਨਾਂ ਨੂੰ ਹੁਣ ਬਦਲਿਆ ਜਾ ਰਿਹਾ।
ਜਿਹੜੀ ਰੱਖੀ ਆਗੀ ਉਹ ਨਾਲ ਬਹਿੰਦੀ, ਉਹ ਅਨਪੜ੍ਹ ਸੀ। ਵੀ ਮੇਰੇ ਸੱਤ ਧੀਆਂ, ਚੱਲ ਇਹ ਵੀ ਪਿੰਡ ਦੀਆਂ ਕੁੜੀਆਂ ਹੈਗੀਆਂ, ਮੈਨੂੰ ਕੋਈ ਇਤਰਾਜ਼, ਸਾਨੂੰ ਨਹੀਂ ਇਤਰਾਜ਼, ਕੰਮ ਕਰਨ ਵਾਲਿਆਂ ਨੂੰ ਇਤਰਾਜ਼, ਵੀ ਜਿਹੜੇ ਮੂਹਰੇ ਆ ਉਹਨਾਂ ਨੂੰ ਕਾਹਤੋਂ ਇਤਰਾਜ਼ ਹੈ?
ਹੁਣ ਉਹ ਕੁੜੀ ਆ, ਉਹਦੇ ਸੱਤ ਬੇਟੀਆਂ ਵਾ, ਉਹਨੂੰ ਧਮਕੀ ਦਿੰਦਾ, ਆਂਦਾ, ਕਹਿੰਦਾ ਤੇਰੀਆਂ ਕੁੜੀਆਂ ਵੀ ਸਕੂਲੋਂ ਹਟਾ ਦੇਣੀਆਂ, ਜੇ ਕੋਈ ਸਰਕਾਰੀ ਜੌਬ 'ਚ ਲੱਗੀਆਂ ਵਿਚਾਰੀਆਂ ਹੈ, ਤੇ ਕਹਿੰਦਾ ਉੱਥੋਂ ਵੀ ਹਟਾ ਦੇਣੀਆਂ, ਧਮਕੀ ਦਿੰਦਾ, ਆਂਦਾ ਤੇਰੇ ਨਾਲ ਮੈਂ ਗਲਤ ਕੰਮ ਵੀ ਕਰੂੰ। ਸਾਰੇ ਪਿੰਡ ਨੂੰ, ਪੰਚਾਇਤ ਨੂੰ ਪਤਾ ਧਮਕੀਆਂ ਕਾਹਤੋਂ ਦਿੱਤੀਆਂ ਜਾਂਦੀਆਂ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven India TV ਵੇਖ ਰਹੇ ਹੋ। ਇਸ ਟਾਈਮ ਪਿੰਡ ਚੀਦਾ ਦੇ ਵਿੱਚ ਖੜੇ ਆ, ਜਿੱਥੇ ਨਰੇਗਾ ਨੂੰ ਲੈ ਕੇ ਇੱਕ ਵੱਡਾ ਬਵਾਲ ਖੜਾ ਹੋਇਆ ਵਾ। ਬਵਾਲ ਵੀ ਇਹੋ ਜਿਹਾ ਜਿਹੜਾ ਕਿ ਰੁਕਣ ਦਾ ਨਾਂ ਹੀ ਨਹੀਂ ਲੈ ਰਿਹਾ। ਇੱਕ ਨਰੇਗਾ ਮਜ਼ਦੂਰ ਲਗਾਤਾਰ 6 ਮਹੀਨਿਆਂ ਤੋਂ ਪਿੰਡ ਦੇ ਵਿੱਚ ਬਿਨਾਂ ਕੰਮ ਤੋਂ ਵਿਹਲੇ ਬੈਠੇ ਨੇ ਕਿ ਇੱਕ ਲੇਡੀ ਦਾ ਜਿਹੜਾ ਉਹ ਇਲਜ਼ਾਮ ਲਾ ਰਹੇ ਨੇ। ਗੱਲਬਾਤ ਸੁਣਦੇ ਆ ਵੀ ਮਸਲਾ ਹੈ ਕੀ ਆ। ਮੁੜ ਕੇ ਉਸ ਤੋਂ ਬਾਅਦ ਜਿਹੜੀ ਗੱਲਬਾਤ ਕਰਾਂਗੇ, ਜਿਹੜਾ ਸਰਪੰਚ ਆ ਜਿਹੜੇ ਨਿਆਰ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਪਿੰਡ ਨਾਲ ਗੱਲਬਾਤ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਆ ਰਿਪੋਰਟ। ਪ੍ਰੋਬਲਮ ਕੀ ਹੈ ਜਿਹੜਾ 6 ਮਹੀਨੇ ਹੋ ਗਏ ਜਿਹੜਾ ਲਗਾਤਾਰ ਜਿਹੜਾ ਕੰਮ ਚੱਲਦਾ, ਤੁਸੀਂ ਅੱਜ ਇਕੱਠ ਕੀਤਾ?
ਵੀਰੇ, ਪਹਿਲਾਂ ਇੱਕ ਪਾਰਟੀ ਦਾ ਕੰਮ ਚੱਲਦਾ ਸੀ। ਅਸੀਂ ਸਰਪੰਚ ਸਾਹਿਬ ਕੋਲ ਗਏ ਸੀਗੇ ਵੀ ਸਾਡਾ ਵੀ ਕੰਮ ਚਲਾਓ। ਸਾਨੂੰ ਵੀਰੇ ਸਿਰਫ 5 ਦਿਨ ਰੁਜ਼ਗਾਰ ਦਿੱਤਾ ਗਿਆ। 5 ਦਿਨ ਸਾਡੇ 7 ਬੰਦੇ, 12 ਬੰਦੇ ਦਾ ਕੰਮ ਚੱਲਿਆਗਾ ਤੇ ਉਹਨਾਂ ਦੀ ਵੀ ਤਨਖਾਹ ਵੀ ਜਿਹੜੀ ਦਿਹਾੜੀ 150 ਰੁਪਏ ਪਾਈ ਗਈ, ਉਹ ਵੀ ਨਹੀਂ ਪੂਰੀ ਪਾਈ ਗਈ ਵੀਰੇ। ਤੇ ਉਸ ਤੋਂ ਬਾਅਦ ਸਾਡੀ ਪਾਰਟੀ ਦਾ ਕੰਮ ਨਹੀਂ ਦਿੱਤਾ ਗਿਆ। ਅਸੀਂ ਸਾਰੀ ਪਾਰਟੀ ਦਾ ਸਾਡਾ ਇੱਕ ਆ। ਉਹ ਕਹਿੰਦੇ ਵੀ ਅਸੀਂ ਕੰਮ ਬੰਦ ਕਰਨਾ ਮਨਜ਼ੂਰ ਆ, ਪਰ ਅਸੀਂ ਇੱਕ ਇੱਕ ਪਾਰਟੀ ਨਹੀਂ ਕਰਨੀਗੀ। ਇੱਕ ਪਾਰਟੀ, ਸਰਪੰਚ ਸਾਹਿਬ ਕਹਿੰਦਾ ਇੱਕ ਪਾਰਟੀ ਕਰਨੀ, ਅਸੀਂ ਨਹੀਂ ਕਰਨੀ ਵੀਰੇ।
ਤੁਸੀਂ ਕੋਈ ਉਤਲੇ ਲੈਵਲ ਤੇ ਮਿਲਿਆ, ਕਿਸੇ ਅਧਿਕਾਰੀਆਂ ਨੂੰ ਮਿਲਿਆ, ਕੋਈ ਵੀਡੀਓ ਵਗੈਰਾ ਨੂੰ ਕਿਸੇ?
ਨਹੀਂ ਵੀਰੇ, ਅਸੀਂ ਸਿਰਫ ਪਹਿਲਾਂ ਪੰਚਾਇਤ ਨੂੰ ਮੌਕਾ ਦਿੱਤਾ ਸੀ। ਕੁਝ ਕੁ ਮੈਂਬਰ ਸਾਡੇ ਸਾਥ ਦਿੰਦੇ ਵੀ ਆ, ਕੁਝ ਕੁ ਮੈਂਬਰ ਜਿਹੜਾ ਸਰਪੰਚ ਸਾਹਿਬ ਨਾਲ ਦੋ ਤਿੰਨ ਮੈਂਬਰ ਆ ਗਏ, ਉਹ ਸਾਡੇ ਸਾਥ ਨਹੀਂ ਦਿੰਦੇਗੇ, ਕਿਉਂਕਿ ਪਾਰਟੀ ਪੱਖ ਕਰਦੇ ਸੀ, ਕਿਉਂਕਿ ਅਸੀਂ ਕਾਂਗਰਸੀ ਆਗੂ ਆਂ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਲਗਾਤਾਰ ਹਾਜ਼ਰੀਆਂ ਤੁਸੀਂ ਲਾਉਂਦੇ ਸੀਗੇ, ਕੰਮ ਤੁਸੀਂ ਲਾਉਂਦੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਚਾਹੁੰਦੀ ਆ ਵੀ ਦੋਨੇ ਪਾਰਟੀਆਂ ਦਾ ਪਹਿਲਾਂ ਦੀ ਤਰ੍ਹਾਂ ਕੰਮ ਚੱਲੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਵੀ ਉਹ ਉਹਦੇ ਤੇ ਹੁਣ ਜਿਹੜੀ ਰੱਖੀ ਆਗੀ ਉਹ ਨਾਲ ਬਹਿੰਦੀ, ਉਹ ਅਨਪੜ੍ਹ ਸੀ ਹਨਾ। ਵੀ ਮੇਰੇ ਸੱਤ ਧੀਆਂ, ਚੱਲ ਇਹ ਵੀ ਪਿੰਡ ਦੀਆਂ ਕੁੜੀਆਂ ਹੈਗੀਆਂ, ਮੈਨੂੰ ਕੋਈ ਇਤਰਾਜ਼, ਸਾਨੂੰ ਨਹੀਂ ਇਤਰਾਜ਼, ਕੰਮ ਕਰਨ ਵਾਲਿਆਂ ਨੂੰ ਇਤਰਾਜ਼, ਵੀ ਜਿਹੜੇ ਮੂਹਰੇ ਆ ਉਹਨਾਂ ਨੂੰ ਕਾਹਤੋਂ ਇਤਰਾਜ਼ ਹੈ? ਕੀ ਚੱਕਰ ਹੈਗਾ? ਕੰਮ ਤਾਂ ਅਸੀਂ ਕਰਨਾ, ਅਸੀਂ ਸਹਿਮਤੀ ਨਾਲ ਰਹਿੰਦੇ ਆ, ਅਸੀਂ ਵਧੀਆ ਕੰਮ
ਮਸਲਾ ਕੀ, ਤੁਹਾਨੂੰ ਹਟਾਇਆ ਕਿਉਂ ਜਾ ਰਿਹਾ?
ਬਸ ਇਹ ਸਾਡੀ ਇਹੀ ਪਤਾ ਨਹੀਂ ਜੀ ਸਾਨੂੰ ਕਿਉਂ ਹਟਾ ਰਹੇ ਆ। ਉਹ ਲੇਡੀਜ਼ ਤੁਹਾਨੂੰ ਦੱਸਿਆ ਹੀ ਆ ਜੀ, ਉਹ ਲੇਡੀਜ਼ ਦਾ ਕਰਕੇ ਮੈਨੂੰ ਤਾਂ ਹਟਾ ਰਹੇ, ਮੈਨੂੰ ਤਾਂ ਉਹੀ ਸ਼ੱਕ ਆ। ਮੇਰੀ ਗਲਤੀ ਦੱਸ ਦੇਣ, ਅਸੀਂ ਦੋਨੇ ਹਟਣ ਨੂੰ ਤਿਆਰ ਆ, ਹੋਰ ਬੰਦਾ ਰੱਖ ਲੈ।
ਬਾਕੀ ਉਹ ਸਿੱਧਾ ਹੀ ਕਹਿ ਦਿੰਦੇ ਅਸੀਂ ਮੋਹਰ ਨਹੀਂ ਲਾਉਣੀ, ਤੇ ਅਸੀਂ ਵੀ ਆਪਦਾ ਜਿਹੜੀ ਤੁਹਾਡੀ ਕੁੜੀ, ਸਾਡੀ ਕੁੜੀ ਹਾਜ਼ਰੀਆਂ ਲਾਉਂਦੀ ਆ, ਵੀ ਅਸੀਂ ਉਹਨੂੰ ਕੰਮ ਨਹੀਂ ਦੇਣਾ, ਅਸੀਂ ਇੱਕ ਪਾਰਟੀ ਨੂੰ ਹੀ ਦੇਣਾ।
ਕੌਣ ਨਹੀਂ ਮੋਹਰ ਲਾ ਰਿਹਾ?
ਇਹ ਸਰਪੰਚ।
ਤੁਸੀਂ ਸਰਪੰਚ ਕੋਲ ਇਕੱਠੇ ਹੋ ਕੇ ਨਹੀਂ ਗਏ ਵੀ ਤੁਹਾਨੂੰ ਅਸੀਂ ਵੋਟਾਂ ਪਾ ਕੇ
ਗਏ ਸੀ ਵੀਰੇ। ਗਏ ਸੀ ਸਰਪੰਚ ਕੋਲ।
ਨਹੀਂ ਸੁਣਦਾ ਨਹੀਂ ਉਹ ਕਿਸੇ ਸਾਡੀ ਸੁਣਦਾ ਹੀ ਨਹੀਂ।
ਸਾਡੀ ਪਾਰਟੀ ਨੂੰ ਪੁੱਛਿਆ ਜਾਵੇ ਵੀਰੇ, ਸਾਰੀ ਪਾਰਟੀ ਸਾਡੇ ਕੋਲ ਖੜੀ ਆ।
ਤੁਸੀਂ ਗਏ ਸੀ, ਸਾਰੇ ਜਾਣੇ ਗਏ ਸੀ ਸਰਪੰਚ ਕੋਲ?
ਹਾਂਜੀ, ਚਾਰ ਵਾਰੀ ਅਸੀਂ ਸੱਦਿਆ ਵੀ ਜੀ, ਉਹ ਸਾਡੇ ਕਹਿਣ ਤੇ ਨਹੀਂ ਆਇਆ। ਅਸੀਂ ਚਾਰ ਹੋਕੇ ਵੀ ਦਵਾਏ, ਉਹ ਫੇਰ ਵੀ ਨਹੀਂ ਆਇਆ। ਉਹਨੇ ਸਾਨੂੰ ਸਿੱਧਾ ਜਵਾਬ ਦੇਤਾ ਕਿ ਅਸੀਂ ਨਹੀਂ ਆਉਣਾ ਤੁਹਾਡੇ ਇਕੱਠ 'ਚ ਆ। ਬਾਕੀ ਲੇਬਰ ਤੋਂ ਸੁਣੋ ਜੀ।
ਕੀ ਕਹਿਣਾ ਚਾਹੁੰਦੇ ਹੋ, ਪ੍ਰੋਬਲਮ ਜਿਹੜੀ ਆ ਰਹੀ ਹੈ, 6 ਮਹੀਨੇ ਹੋ ਗਏ ਜਿਹੜਾ ਕੰਮ ਨਹੀਂ ਚੱਲ ਰਿਹਾ?
ਪਹਿਲਾਂ ਤਾਂ ਬਾਈ ਜੀ ਉਹ ਬਾਹਰ ਸੀਗੀ, ਉੱਥੋਂ ਫੋਨ ਤੇ ਵੀ ਸਾਨੂੰ ਧਮਕੀਆਂ ਦਿੰਦੀ ਸੀ। ਹੁਣ ਉਹ ਕੁੜੀ ਆ, ਉਹਦੇ 7 ਬੇਟੀਆਂ ਵਾ, ਉਹਨੂੰ ਧਮਕੀ ਦਿੰਦਾ, ਆਂਦਾ ਕਹਿੰਦਾ ਤੇਰੀਆਂ ਕੁੜੀਆਂ ਵੀ ਸਕੂਲੋਂ ਹਟਾ ਦੇਣੀਆਂ, ਜੇ ਕੋਈ ਸਰਕਾਰੀ ਜੋਬ 'ਚ ਲੱਗੀਆਂ ਵਿਚਾਰੀਆਂ ਹੈ, ਤੇ ਕਹਿੰਦਾ ਉੱਥੋਂ ਵੀ ਹਟਾ ਦੇਣੀਆਂ, ਧਮਕੀ ਦਿੰਦਾ, ਆਂਦਾ ਤੇਰੇ ਨਾਲ ਮੈਂ ਗਲਤ ਕੰਮ ਵੀ ਕਰੂੰਗਾ। ਤੇ ਇੱਕ ਇਹ ਧੱਕਾ ਹੋ ਰਿਹਾ ਕੁੜੀ ਨਾਲ, ਜੋ ਜਿੰਨਾ ਵੀ ਹੋ ਰਿਹਾ ਧੱਕਾ ਹੋ ਰਿਹਾ ਵਾ। ਆਪਦੀ ਪੀੜ੍ਹੀ ਹੇਠਾਂ ਅਗਲਾ ਕੋਈ ਨਹੀਂ ਸੋਟਾ ਮਾਰਦਾ, ਆਪਦੀ ਬੇਟੀ ਵੱਲੀ ਦਾ ਕੋਈ ਧਿਆਨ ਨਹੀਂਗਾ। 18 ਸਾਲਾਂ ਦੀ ਉਹਦੀ ਬੇਟੀ ਹੈ ਸੁਖਪ੍ਰੀਤ ਕੌਰ, ਮੈਂ ਉਹਦੀ ਪਤਨੀ ਆ। ਸਾਡੇ ਘਰੇ ਜੋ ਵਾਰਦਾਤ ਹੁੰਦੀ ਆ, ਜੋ ਲੜਾਈ ਕਲੇਸ਼ ਹੁੰਦਾ, ਉਹਦੇ ਪੈਰੋਂ ਹੁੰਦਾ। ਜੇ ਕੋਈ ਗੱਲਬਾਤ ਵੀ ਹੋ ਗਈ, ਸਾਡੇ ਘਟਨਾ ਵੀ ਬਹਿ ਗਈ ਰਾਤ ਨੂੰ, ਇਹ ਨਹੀਂ ਪਤਾ ਸਾਡੇ ਘਰੇ ਰਾਤ ਨੂੰ ਕੀ ਕੁਛ ਹੋਣਾ, ਇਹਨੇ ਕੀ ਕਰਾ ਦੇਣਾ। ਜਦੋਂ ਫੇਸਬੁੱਕ ਤੇ ਜਾਵੜੀ ਗੱਲ, ਠੀਕ ਆ, ਜੋ ਸਾਡੇ ਘਟਨਾ ਹੋਈ, ਅਸੀਂ ਸੁਖਜੀਤ ਕੌਰ ਪਤਨੀ ਮੋਹਨ ਸਿੰਘ ਨੂੰ ਅਸੀਂ ਵਿੱਚ ਰੱਖਣਾ।
ਇੱਕ ਗੱਲ ਹੋਰ ਆ, ਤੁਹਾਡੀ ਸਾਰੀ ਪੰਚਾਇਤ ਨੂੰ ਸੁਖਜੀਤ ਕੌਰ ਹੀ ਚਲਾਉਂਦੀ ਆ?
ਹਾਂਜੀ, ਉਹ ਨਾ ਬਸ ਬਾਈ ਜੀ ਜਿਹਨੂੰ ਪਤਾ ਹੀ ਆ, ਸਾਰੇ ਪਿੰਡ ਨੂੰ ਪੰਚਾਇਤ ਨੂੰ ਪਤਾ ਧਮਕੀਆਂ ਕਾਹਤੋਂ ਦਿੱਤੀਆਂ ਜਾਂਦੀਆਂ। ਹੁਣ ਹੋਰ ਵੀ ਹੈਗੇ ਆ ਆਪਾਂ ਭਾਈਚਾਰੇ, ਇਹ ਨਹੀਂ ਹੁੰਦੇ ਵੀ ਅਸੀਂ ਹੋਰ ਨਹੀਂ ਕੋਈ ਧਮਕੀ ਦੇ ਸਕਦਾ। ਅਸੀਂ ਉਹ ਕਿਵੇਂ ਲੀਡਰ ਆ, ਉਹ ਮੈਂਬਰ ਨਹੀਂ, ਕੋਈ ਸਰਪੰਚ ਨਹੀਂ, ਕੋਈ ਮੁੱਖ ਨਹੀਂ, ਕੋਈ ਵੀ ਉਹ ਭਰਪੇ ਤੌਰ ਤੇ ਆ। ਜਿਵੇਂ ਹੁਣ ਮੈਂ ਭਰਪੇ ਤੌਰ ਤੇ ਆ, ਪਰ ਮੈਂ ਜਦੋਂ ਹੁਣ ਮੈਨੂੰ ਕੁੜੀ ਨੇ ਕੱਲ ਮੇਰੇ ਘਰੇ ਜਾ ਕੇ ਦੱਸਿਆ, ਆਂਦੀ ਆਂਟੀ ਵੀ ਤੁਹਾਡਾ ਬਾਹਰ ਲੱਗਿਆ ਸੀ। ਮੈਂ ਕਿਹਾ ਪੁੱਤ ਅਸੀਂ ਘਰੋਂ ਬਾਹਰ ਗਏ ਹੋਏ ਸੀ, ਸਾਡੇ ਹਾਲਾਤ ਹੈਗੇ ਮਾੜੇ, ਸਾਹਮਣੇ ਸਾਥੋਂ ਜਰਿਆ ਨਹੀਂ ਜਾਂਦਾ, ਸਾਡੇ ਮੇਰੀ ਧੀ ਬੇਟੀ ਆ, ਉਹ ਤੇ ਕੀ ਅਸਰ ਪੈਂਦਾ। ਤੇ ਉਹ ਇਹ ਕੱਲ ਜਦੋਂ ਦੱਸਿਆ ਵੀ ਇੰਨੀਆਂ ਗੱਲਾਂ ਸਾਨੂੰ ਇਹ ਕਹੀਆਂ, ਮੈਂ ਕਿਹਾ ਵੀ ਜਦੋਂ ਵੀ ਕੋਈ ਵੀ ਪੱਤਰਕਾਰ ਆਵੇ ਤਾਂ ਵੀ ਮੈਂ ਮੌਕਾ ਮੈਨੂੰ ਜ਼ਰੂਰ ਦਵਾਇਓ, ਮੈਂ ਆਪਦਾ ਦੁੱਖ ਰੋਣਾ। ਠੀਕ ਆ, ਪਿੰਡ ਦਾ ਕੰਮ ਹੋਣਾ ਚਾਹੀਦਾ ਸਾਨੂੰ। ਅਸੀਂ ਇਹ ਭਾਈਚਾਰਾ, ਅਸੀਂ ਆਨੇ ਵੀ ਗਰੀਬ ਕੋਈ ਵੀ ਨਾ ਭੁੱਖਾ ਸੋਵੇ, ਉਹਨੂੰ ਖੱਟੀ ਹੈਗੀ ਆ ਬਸ ਇੱਕ ਕੰਮ ਦੀ। ਠੀਕ ਆ, ਇਹਨਾਂ ਨੇ ਇਹ ਸਾਰੀ ਪਾਰਟੀ ਆਪਣੀ ਸਾਰੀ ਨੌਹਾਂ ਦੀ ਕਹਿਣਤ ਕਮਾਈ ਕਰਨ ਵਾਲੀ ਹੈਗੀ ਆ, ਕੋਈ ਉਹਦੇ ਦਾ ਕੋਈ ਸਾਨੂੰ ਕੁੜੀ ਤੇ ਕੋਈ ਇਤਰਾਜ਼ ਨਹੀਂ। ਸਾਨੂੰ ਇਹ ਬੇਟੀਆਂ, ਆਹ ਕੁੜੀ ਆ ਇੱਕ ਸਾਡੀ, ਇਹ ਕੰਮ ਕਰਦੀ ਆ, ਉਹ ਸਾਡੀ ਨੂੰਹ ਆ, ਉਹ ਕੰਮ ਉਸੇ ਨੂੰ ਹੀ ਡਿਊਟੀ ਦਿੱਤੀ ਜਾਵੇ ਤੇ ਉਹੀ ਉਹ ਕੰਮ ਕਰੇ, ਪਿੰਡ ਦਾ ਕੰਮ ਹੋਣਾ।
ਸਾਡੇ ਨਾਲ ਗੁਰਚਰਨ ਸਿੰਘ ਚੀਦਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੇਅਰਮੈਨ ਸਾਹਿਬ, ਤੁਸੀਂ ਵਿਰੋਧੀ ਧਿਰ ਦੇ ਵਿੱਚੋਂ ਆ, ਭੂਮਿਕਾ ਤੁਸੀਂ ਨਿਭਾ ਰਹੇ ਹੋ, ਕਿੱਥੇ ਖੜਿਆ? 6 ਮਹੀਨੇ ਹੋ ਗਏ ਲਗਭਗ ਜਿਹੜਾ ਕੰਮ ਹੀ ਨਹੀਂ ਚੱਲਿਆ।
ਪਹਿਲੀ ਗੱਲ ਧੰਨਵਾਦ ਤੁਹਾਡਾ ਸਰਾਂ ਸਾਹਿਬ ਜਿਹੜੇ ਤੁਸੀਂ ਆਏ ਇਹਨਾਂ ਦਾ ਗਰੀਬਾਂ ਦੁੱਖ ਸੁਣਨ ਵਾਸਤੇ। ਸਾਡਾ ਪਿੰਡ ਵਧੀਆ ਪਿੰਡ ਹੈ ਜੀ, ਕਦੇ ਕੋਈ ਇਹੋ ਜਿਹਾ ਫਰਕ ਨਹੀਂ ਪਿਆ ਸੀਗਾ। ਇਹ ਦੋਨੇ ਕੁੜੀਆਂ ਵਧੀਆ ਕੰਮ ਕਰ ਰਹੀਆਂ, ਦੋਨੇ ਇੱਕ ਅਕਾਲੀ ਦਲ ਨਾਲ ਸੰਬੰਧਿਤ ਹੈ, ਇੱਕ ਕਾਂਗਰਸ ਨਾਲ। ਪਹਿਲਾਂ ਵੀ ਅਮਰਜੀਤ ਸਿੰਘ ਸਰਪੰਚ ਹੁੰਦਾ ਸੀ ਕਾਂਗਰਸ ਦਾ, ਉਦੋਂ ਵੀ ਇਹ ਕੰਮ ਕਰਦੀਆਂ ਸੀ। ਫਿਰ ਬਾਈ ਮੇਜਰ ਸਿੰਘ ਬਣ ਗਿਆ, ਉਦੋਂ ਵੀ ਵਧੀਆ ਕੰਮ ਚੱਲੀ ਜਾਂਦਾ, ਦੋਨੇ ਪਾਰਟੀਆਂ ਵਧੀਆ ਕੰਮ ਚੱਲਦਾ ਹੈ, ਕੋਈ ਵੀ ਸ਼ਿਕਾਇਤ ਨਹੀਂ ਇਹਨਾਂ ਕੁੜੀਆਂ ਤੋਂ ਨਗਰ ਵਾਸੀਆਂ ਨੂੰ। ਪਰ ਹੁਣ ਆਹ ਸਰਪੰਚ ਨੇ ਆ ਕੇ ਉਹ ਜਿਹੜੀ ਬਣਾਈ ਆ ਸੁਖਜੀਤ ਕੌਰ, ਉਦੋਂ ਸਾਰਾ ਇਹ ਰੌਲਾ ਹੀ ਉੱਥੋਂ ਪਿਆ। ਇਹ ਸਾਰੇ ਜਿਹੜੇ ਲੇਬਰ ਵਾਲੇ ਕੰਮ ਕਰਨ ਵਾਲੇ ਦੋਨਾਂ ਪਾਰਟੀਆਂ ਦੇ, ਉਹ ਆਂਹਦੇ ਵੀ ਅਸੀਂ ਉਹ ਤੋਂ ਬਿਲਕੁਲ ਨਹੀਂ, ਅਸੀਂ ਉਹ ਤੋਂ ਕਿਹੜੀਆਂ ਭਰਦੇ ਪਰਚੀਆਂ ਜਿਹੀਆਂ ਭਰਦੇ ਆ, ਅਰਜ਼ੀਆਂ ਨਹੀਂ ਭਰਾਉਣੀਆਂ ਤੇ ਉਹ ਪਤਾ ਨਹੀਂ ਕੀ ਗੱਲ ਹੈ।
ਜੀ।
ਇਹ ਵੈਸੇ ਵਿਵਾਦ ਨਹੀਂ, ਸਾਰੀ ਪੰਚਾਇਤ ਨੂੰ ਚਾਹੀਦਾ ਇਹ ਨਿਬੇੜਦੇ ਨੇ ਕੁੜੀਆਂ 'ਚ ਕੋਈ ਜੇ ਨੁਕਸ ਹੈ ਇਹਨਾਂ 'ਚ ਠਾ ਦੇਣ, ਜੋ ਤਕਲੀਫ ਹੀ ਨਹੀਂ ਕੋਈ ਕਿਸੇ ਨੂੰ।
ਇਹਨਾਂ ਨੇ ਕਿਹਾ ਵੀ ਹੁਣ ਤੱਕ ਅਸੀਂ ਕਿਸੇ ਅਧਿਕਾਰੀ ਨੂੰ ਨਹੀਂ ਮਿਲੇਗਾ, ਕੱਲ ਨੂੰ ਵੀਡੀਓ ਤੱਕ ਪਹੁੰਚ ਕਰਨੀ ਹੈ, ਤੁਸੀਂ ਨਾਲ ਪਹੁੰਚ ਕਰ?
ਹਾਂ, ਜਾਵਾਂਗੇ, ਵੀਡੀਓ ਸਾਹਿਬ ਨੂੰ ਕਹਾਂਗੇ ਵੀ ਇਹਨਾਂ 'ਚ ਨੁਕਸ ਕੱਢੋ, ਵਿਚਾਰੀਆਂ ਤੇ ਕੰਮ ਕਰਦੀਆਂ ਵਧੀਆ ਇਹ।
ਤੇ ਕੰਮ ਕਰ ਰਹੇ ਤੇ ਤੇਰੇ ਕੁੜੀਆਂ ਕੁੜੀਆਂ ਗੁੱਡੀ ਸੱਤ ਕੁੜੀਆਂ ਇਹਦੇ ਵਿਚਾਰੀ ਦੇ ਤੇ ਕੰਮ ਕਰੀ ਜਾਂਦੇ, ਉਹਨਾਂ ਨੂੰ ਕੀ ਆਂਦੇ? ਇਹ ਗੱਲ ਹੈ, ਇਹ ਬਿਲਕੁਲ ਇਹਨਾਂ ਨਾਲ ਧੱਕਾ ਹੋ ਰਿਹਾ ਹੈ। ਸਾਰੀ ਲੇਬਰ ਇਹਨਾਂ ਦੇ ਨਾਲ ਸਹਿਮਤ ਹੈ, ਸਾਰੇ ਉਵੇਂ ਚੱਲੀ ਜਾਵੇ, ਫਿਰ ਕੀ ਫਰਕ ਪੈਂਦਾ? ਹੁਣ ਉਹਦਾ ਸਰਪੰਚ ਦਾ ਭਤੀਜਾ ਜਦੋਂ ਦਾ ਵਾਟਰ ਬਾਕਸ ਬਣਿਆ ਉਹ ਰੱਖਿਆ ਵਾ, ਤੇ ਅਸੀਂ ਵੀ ਰਹੇ ਆ, ਸਰਕਾਰ ਸਾਡੀਆਂ ਪੰਚਾਇਤਾਂ ਸਾਡੀਆਂ ਹੀ ਰਹੀਆਂ। ਅਸੀਂ ਆਨੇ ਵੀ ਠੀਕ ਆ, ਕੰਮ ਕਰੀ ਜਾਂਦਾ, ਵਧੀਆ ਕਰੀ ਜਾਵੇ। ਅਸੀਂ ਤਾਂ ਪਾਰਟੀ ਬਾਜੀ ਚਾਹੁੰਦੇ ਹੀ ਨਹੀਂ। ਇਹ ਪਾਰਟੀ ਬਾਜੀ ਨੂੰ ਸ਼ਹਿ ਦੇ ਕੇ ਗਲਤ ਕਰ ਰਹੇ ਆ ਜਿਹੜਾ, ਇਹਨਾਂ ਨੂੰ ਹੁਣ ਬਦਲਿਆ ਜਾ ਰਿਹਾ, ਬਿਲਕੁਲ ਬਦਲਣਾ ਚਾਹੀਦਾ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜਾ ਤੁਹਾਡੇ ਪਿੰਡ ਇਹ ਜਿਹੜਾ ਕੰਮ ਆ 6 ਮਹੀਨਿਆਂ ਤੋਂ ਬੰਦ ਪਿਆ?
ਇਹ 6 ਮਹੀਨਿਆਂ ਤੋਂ ਬੰਦ ਪਿਆ, ਜਦੋਂ ਦੇ ਸਰਪੰਚ ਬਣੇ ਆ ਉਦੋਂ ਦਾ ਹੀ ਬੰਦ ਹੈ। ਪਹਿਲਾਂ 5 ਸਾਲ ਅਮਰਜੀਤ ਸਿੰਘ ਸਰਪੰਚ ਰਹੇ, ਉਦੋਂ ਕੰਮ ਵਧੀਆ ਚੱਲੀ ਗਿਆ। ਫਿਰ 5 ਸਾਲ ਮੈਂ ਰਿਹਾ, ਉਦੋਂ ਵਧੀਆ ਕੰਮ ਚੱਲੀ ਗਿਆ। ਕੋਈ ਕੁੜੀਆਂ ਵੱਲੋਂ ਸ਼ਿਕਾਇਤ ਨਹੀਂ ਆਈ ਵੀ ਸਾਨੂੰ ਕਹਿੰਦੇ ਆ ਸਰਪੰਚ ਵੀ ਕੰਮ ਤੇ ਨਹੀਂ ਜਾਂਦਾ ਕੋਈ, ਠੀਕ ਆ ਕਿ ਨਹੀਂ? ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਈਗੀ ਅੱਜ ਤਾਈਂ ਵੀ। ਇਹ ਕੁੜੀ ਕਾਂਗਰਸ ਨਾਲ ਸੰਬੰਧਿਤ ਹੈ, ਸਾਡੇ ਨਾਲ, ਠੀਕ ਹੈ ਨਾ? ਅਸੀਂ ਕਾਂਗਰਸੀ ਹਾਂ। ਇਹ ਕੁੜੀ ਅਕਾਲੀ ਦਲ ਨਾਲ ਸੰਬੰਧਿਤ ਹੈ, ਠੀਕ ਹੈ ਨਾ? ਅਸੀਂ ਕੋਈ ਪਾਰਟੀ ਦਾ ਮਸਲਾ ਹੀ ਨਹੀਂ ਰੱਖਿਆਗਾ 5 ਸਾਲ ਵੀ ਕੰਮ ਚਲਾਉਣਾ, ਗਰੀਬ ਬੰਦਿਆਂ ਦਾ ਕੰਮ ਚੱਲੀ ਜਾਂਦਾ, ਸਾਨੂੰ ਕੋਈ ਦਿੱਕਤ ਨਹੀਂ ਇਹਦੇ ਵਿੱਚ, ਠੀਕ ਹੈ। ਇਹੋ ਜਿਹਾ ਕੰਮ ਕਰਦੇ ਆ, ਇਹੋ ਜਿਹਾ ਕਰਾਉਂਦੀਆਂ ਕੁੜੀਆਂ। ਜੇ ਕਿਸੇ ਨੂੰ ਸੂਏ ਤੇ ਲੋੜ ਆ, ਸੂਏ ਤੇ ਆ। ਜੇ ਕਿਸੇ ਕੱਸੀ ਵੀ ਟੁੱਟ ਗਈ, ਉੱਥੇ ਵੀ ਜਾਂਦੀਆਂ ਮੇਟਾਂ ਦੇ ਕਹਿਣ ਤੇ। ਲੇਬਰ ਸਾਰੀ ਸਾਰੀ ਲੇਬਰ ਜਾਂਦੀ ਆ, ਸਾਰੀ ਲੇਬਰ ਦਾ ਕੋਈ ਕਸੂਰ ਨਹੀਂ। ਇਹਨਾਂ ਦਾ ਕੰਮ ਤੋਰੋ, ਕੰਮ ਚੱਲੇ ਇਹਨਾਂ ਦਾ ਵਿਚਾਰਿਆਂ ਦਾ, ਠੀਕ ਹੈ ਨਾ? ਅਸੀਂ ਇਹਨਾਂ ਨਾਲ ਸਾਰਿਆਂ ਨਾਲ ਸਹਿਮਤ ਹਾਂ।
ਇਹ ਪਿੰਡ ਚੀਦੇ ਦੇ ਵਸਨੀਕ ਆ ਜਿਹੜੇ ਕਿ ਨਰੇਗਾ ਦੇ ਨਾਲ ਸੰਬੰਧ ਰੱਖਦੇ ਆ। ਨਰੇਗਾ ਦੀ ਆਪਾਂ ਗੱਲ ਕਰੀਏ ਤਾਂ ਨਰੇਗਾ ਦੇ ਵਿੱਚ ਉਹ ਪਰਿਵਾਰ ਹੁੰਦੇ ਆ ਜਿਹੜੇ ਸਵੇਰ ਦਿਹਾੜੀ ਤੇ ਜਾਣਾ ਉਹਨਾਂ ਨੇ ਤਾਂ ਸ਼ਾਮ ਨੂੰ ਉਹਨਾਂ ਨੇ ਉਹੀ ਕਰਕੇ ਖਾਣਾ ਹੁੰਦਾ, ਕਿਉਂਕਿ ਧੁੱਪੇ ਜਿਹੜਾ ਕੰਮ ਕਰਦਾ, ਸੜਕਾਂ ਜਿਹੜੀਆਂ ਸਾਫ਼ ਕਰਨੀਆਂ, ਪਹੀਆਂ ਸਾਫ਼ ਕਰਨੀਆਂ, ਬਹੁਤ ਹੀ ਜਿਹੜਾ ਔਖਾ ਕੰਮ ਆ ਜਿਹੜਾ ਨਰੇਗਾ ਦਾ ਆਪਾਂ ਮੰਨਦੇ ਆ ਵੀ ਹੁੰਦਾ। ਤੇ ਫਿਰ ਉਸ ਜਿਹੜਾ ਕੰਮ ਕਰ ਦਿੰਦੇ ਆ ਉਹਦੀ ਲਗਭਗ ਮਹੀਨਾ ਡੇਢ ਮਹੀਨਾ ਜਿਹੜੀ ਵੇਟ ਵੀ ਕਰਨੀ ਪੈ ਜਾਂਦੀ, ਕਈ ਵਾਰੀ ਉਹਦੀ ਜ਼ਿਆਦਾ ਵੀ ਵੇਟ ਕਰਨੀ ਪੈਂਦੀ ਆ। ਪਰ ਜੇ ਉਹਨਾਂ ਨੂੰ ਇੱਕ ਲੇਡੀਜ਼ ਚਲਾ ਰਹੀ ਆ ਪਿੰਡ ਦੇ ਉੱਤੇ, ਸਿੰਘਮ ਬਣੀ ਹੋਈ ਆ, ਉਹਦੇ ਤੇ ਜਿਹੜਾ ਸਾਰਾ ਪਿੰਡ ਇਤਰਾਜ਼ ਲਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਪੰਚਾਇਤ ਉਹ ਤੇ ਕੀ ਕਾਰਵਾਈ ਕਰਦੀ ਆ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਹ ਮਜ਼ਦੂਰ ਖੜੇ ਆ ਉਹ 6 ਮਹੀਨਿਆਂ ਤੱਕ ਜਿਹੜੇ ਵਿਹਲੇ ਬੈਠੇ ਆ ਉਹਨਾਂ ਦਾ ਕੰਮ ਚੱਲਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਕੈਮਰਾਮੈਨ ਸਿਕੰਦਰ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, ਪਿੰਡ ਚੀਦਾ।